ਜੁੱਤੀਆਂ ਬਣਾਉਂਦੇ ਇਸ ਵਿਅਕਤੀ ਨੂੰ ਆਮ ਨਾ ਸਮਝਣਾ। ਇਸ ਵਿਅਕਤੀ ਦੀ ਲਿਖੀ ਕਵਿਤਾ ਦੇਸ਼ ਦੀ ਉੱਚ ਯੁਨੀਵਰਸਿਟੀ ਦੇ ਵਿੱਚ ਪੜ੍ਹਾਈ ਜਾਂਦੀ ਹੈ। ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ Sky News Punjab ਦੇ ਵਿੱਚ ਤੇ ਮੈਂ ਹਾਂ ਗਗਨਦੀਪ ਸਿੰਘ। ਤਸਵੀਰਾਂ ਦੇ ਵਿੱਚ ਜਿਸ ਆਦਮੀ ਨੂੰ ਤੁਸੀਂ ਵੇਖ ਰਹੇ ਹੋ, ਇਹ ਸਿਰਫ ਇੱਕ ਆਮ ਮੋਚੀ ਹੀ ਨਹੀਂ, ਇੱਕ ਵਧੀਆ ਲਿਖਾਰੀ ਵੀ ਹੈ। ਹੁਸ਼ਿਆਰਪੁਰ ਦੇ ਰਹਿਣ ਵਾਲੇ ਇਸ ਵਿਅਕਤੀ ਦਾ ਨਾਂ ਦਵਾਰਕਾ ਭਾਰਤੀ ਹੈ। ਪੇਸ਼ੇ ਵਜੋਂ ਬੇਸ਼ੱਕ ਇਹ ਵਿਅਕਤੀ ਜੁੱਤੀਆਂ ਬਣਾਉਣ ਦਾ ਕੰਮ ਕਰਦਾ ਹੈ, ਯਾਨੀ ਕਿ ਮੋਚੀ ਦਾ ਕੰਮ ਕਰਦਾ ਹੈ, ਪਰ ਇਸ ਵਿਅਕਤੀ ਦੀ ਲਿਖੀ ਕਵਿਤਾ ਦੇਸ਼ ਦੀ ਉੱਚ ਯੁਨੀਵਰਸਿਟੀ ਇੰਦਰਾ ਗਾਂਧੀ ਓਪਨ ਯੁਨੀਵਰਸਿਟੀ ਦੇ ਵਿੱਚ ਵਿਦਿਆਰਥੀਆਂ ਨੂੰ ਪੜ੍ਹਾਈ ਜਾਂਦੀ ਹੈ। ਦੱਸ ਦਿੰਦੇ ਹਾਂ ਕਿ ਇਸ ਵਿਅਕਤੀ ਵੱਲੋਂ ਚੌਦਾਂ ਤੋਂ ਪੰਦਰਾਂ ਕਿਤਾਬਾਂ ਵੱਖਰੀਆਂ ਵੱਖਰੀਆਂ ਭਾਸ਼ਾਵਾਂ, ਯਾਨੀ ਕਿ ਪੰਜਾਬੀ, ਹਿੰਦੀ ਤੇ ਅੰਗਰੇਜ਼ੀ ਦੇ ਵਿੱਚ ਛਾਪੀਆਂ ਗਈਆਂ ਨੇ। ਵੇਖ ਸਕਦੇ ਹੋ ਕਿ ਨਾਲ ਹੀ ਦੁਕਾਨ ਦੇ ਵਿੱਚ ਇੱਕ ਲਾਇਬ੍ਰੇਰੀ ਟਾਈਪ ਅਲਮਾਰੀ ਵੀ ਬਣਾ ਕੇ ਰੱਖੀ ਹੈ, ਜਿਸ ਦੇ ਵਿੱਚ ਕਈ ਤਰ੍ਹਾਂ ਦੀਆਂ ਕਿਤਾਬਾਂ ਪਈਆਂ ਹੋਈਆਂ ਨੇ। ਦਵਾਰਕਾ ਭਾਰਤੀ ਦਾ ਕਹਿਣਾ ਹੈ ਕਿ ਉਹ ਹਰ ਰੋਜ਼ ਬਚਪਨ ਦੇ ਵਿੱਚ ਦੋ ਕਿਤਾਬਾਂ ਪੜ੍ਹ ਕੇ ਹੀ ਸੌਂਦੇ ਸਨ। ਜਿੰਨਾ ਚਿਰ ਉਹ ਕਿਤਾਬ ਨਹੀਂ ਸਨ ਪੜ੍ਹਦੇ, ਉਹਨਾਂ ਨੂੰ ਨੀਂਦ ਹੀ ਨਹੀਂ ਸੀ ਆਉਂਦੀ। ਸੋ ਲਿਟਰੇਚਰ ਦੇ ਨਾਲ ਇੰਨਾ ਪਿਆਰ, ਜਿਸ ਕਰਕੇ ਅੱਜ ਉਹ ਇੱਕ ਵਧੀਆ ਨਾਵਲਕਾਰ ਤੇ ਵਧੀਆ ਲਿਖਾਰੀ ਵੀ ਨੇ। ਛਿਹੱਤਰ ਸਾਲਾਂ ਦੀ ਉਮਰ ਦੇ ਵਿੱਚ ਵੀ ਉਹਨਾਂ ਨੂੰ ਲਿਖਣ ਦਾ, ਪੜ੍ਹਨ ਦਾ ਸ਼ੌਂਕ ਹੈ। ਦੱਸ ਦਿੰਦੇ ਹਾਂ ਕਿ ਦਵਾਰਕਾ ਭਾਰਤੀ ਦੇ ਤਿੰਨ ਬੱਚੇ ਵੀ ਵਧੀਆ ਪੋਸਟਾਂ ਦੇ ਉੱਤੇ ਨੌਕਰੀ ਲੱਗੇ ਹੋਏ ਨੇ। ਬੇਸ਼ੱਕ ਉਹਨਾਂ ਨੂੰ ਲਿਖਣ ਦਾ ਸ਼ੌਂਕ ਨਹੀਂ, ਪਰ ਕਿਹਾ ਇਹ ਜਾਂਦਾ ਹੈ ਕਿ ਉਹਨਾਂ ਦੇ ਬੱਚੇ ਮੈਨੇਜਰ ਦੀ ਪੋਸਟ ਤੇ ਕੰਮ ਕਰ ਰਹੇ ਨੇ। ਕੋਈ ਬੈਂਕ ਦੇ ਵਿੱਚ ਮੈਨੇਜਰ ਹੈ ਤੇ ਕੋਈ ਹੋਰ ਉੱਚੇ ਅਹੁਦੇ ਤੇ। ਹੋਰ ਕੀ ਕੁਝ ਕਹਿੰਦੇ ਨੇ ਦਵਾਰਕਾ ਭਾਰਤੀ ਆਪਣੇ ਇਸ ਪੇਸ਼ੇ ਨੂੰ ਲੈ ਕੇ, ਆਪਣੇ ਸ਼ੌਂਕ ਨੂੰ ਲੈ ਕੇ, ਆਓ ਸੁਣਦੇ ਹਾਂ।
ਹਾਂ, ਅਸਲ ਇਸ ਤਰ੍ਹਾਂ ਹੈ ਜੀ ਵੀ ਲਿਖਣ ਦਾ ਸ਼ੌਕ ਜਿਹੜਾ ਹੁੰਦਾ, ਉਹ ਉਹਦੀ ਜਿਹੜੀ ਨੀਂਹ ਹੁੰਦੀ ਆ, ਉਹ ਸਾਡੇ ਪੜ੍ਹਨ 'ਤੇ ਆ। ਅਤੇ ਔਰ ਬਚਪਨ ਤੋਂ ਮੈਨੂੰ ਪੜ੍ਹਨ ਦਾ ਕਾਫੀ ਸ਼ੌਕ ਰਿਹਾ, ਲਿਟਰੇਚਰ ਦਾ ਸ਼ੌਕ ਰਿਹਾ, ਹਿੰਦੀ ਦਾ, ਪੰਜਾਬੀ ਦਾ, ਅੰਗਰੇਜ਼ੀ ਦਾ। ਅਤੇ ਜਿਸ ਤਰ੍ਹਾਂ ਲੋਕ ਆਮ ਬੱਚੇ ਜਿਹੜੇ ਆ, ਉਹ ਆਪਣੀਆਂ ਜਿਹੜੀਆਂ ਕਿਤਾਬਾਂ ਸਿਲੇਬਸ ਦੀਆਂ ਉਹ ਜ਼ਿਆਦਾ ਪੜ੍ਹ ਕੇ ਬਸ ਉਹ ਉਨੀ ਕੁ ਪੜ੍ਹਾਈ ਹੁੰਦੀ ਹੈ, ਪਰ ਮੇਰਾ ਥੋੜ੍ਹਾ ਹਿਸਾਬ ਅਲੱਗ ਸੀ। ਮੈਂ ਉਸ ਆਪਣੀ ਜਿਹੜੀਆਂ ਸਿਲੇਬਸ ਦੀ ਕਿਤਾਬਾਂ ਸੀਆਂ, ਉਸ ਤੋਂ ਇਲਾਵਾ ਮੈਂ ਜਿਹੜੀ ਹੋਰ ਲਿਟਰੇਚਰ ਨਾਲ ਜੁੜੀਆਂ ਕਹਾਣੀਆਂ, ਕਵਿਤਾਵਾਂ ਜਾਂ ਹੋਰ ਜਿਹੜੀਆਂ ਇਸ ਦਾਇਰੇ 'ਚ ਆਉਂਦੀਆਂ ਲਿਟਰੇਚਰ, ਉਹ ਸਾਰਾ ਮੈਨੂੰ ਪੜ੍ਹਨ ਦਾ ਬਹੁਤ ਸ਼ੌਕ ਰਿਹਾ ਸ਼ੁਰੂ ਤੋਂ ਹੀ। ਔਰ ਮੈਂ ਤੁਸੀਂ ਸੁਣ ਕੇ ਹੈਰਾਨ ਹੋਵੋਗੇ ਵੀ ਮੈਂ ਜਦੋਂ ਜਦੋਂ ਸ਼ਾਮ ਨੂੰ, ਰਾਤ ਨੂੰ ਸੌਣ ਤੋਂ ਪਹਿਲਾਂ ਮੈਂ ਆਪਣੇ ਸਿਲੇਬਸ ਦੀ ਜਿਹੜੀ ਇਹ ਪੁਸਤਕ ਆ ਜਾਂ ਲਿਖ ਕੇ ਜਾਂ ਪੜ੍ਹ ਕੇ, ਉਸ ਤੋਂ ਬਾਅਦ ਮੈਂ ਜਦ ਤੱਕ ਮੈਂ ਦੂਸਰਾ ਲਿਟਰੇਚਰ ਨਹੀਂ ਸੀ ਪੜ੍ਹ ਲੈਂਦਾ ਕਹਾਣੀ, ਉਹਨਾਂ ਦਿਨਾਂ ਵਿੱਚ ਚੰਦਾ ਮਾਮਾ ਜੇ ਪਰਾਗ ਵਗੈਰਾ, ਇਹ ਹਿੰਦੀ ਦੇ ਜਿਹੜੇ ਕਾਫੀ ਫੇਮਸ ਸੀ ਜਿਹੜੇ ਕ ਪੱਤਰਕਾਵਾਂ ਸੀਆਂ, ਤਾਂ ਉਹਨਾਂ ਨੂੰ ਮੈਂ ਉਹ ਪਰਮਾਨੈਂਟਲੀ ਮੇਰੇ ਕੋਲ ਰਹਿੰਦੀਆਂ ਸੀਆਂ। ਮੈਂ ਉਹ ਪੜ੍ਹ ਕੇ, ਇੱਕ ਅੱਧੀ ਕਹਾਣੀ ਪੜ੍ਹ ਕੇ ਫਿਰ ਸੌਣਾ, ਫਿਰ ਮੈਨੂੰ ਨੀਂਦ ਆਉਂਦੀ ਹੁੰਦੀ ਸੀ। ਸੋ ਇਸ ਤਰ੍ਹਾਂ ਹੈ, ਬਹੁਤ ਸ਼ੌਕ ਰਿਹਾ ਪੜ੍ਹਨ ਦਾ। ਹਾਂਜੀ।
ਜੇਕਰ ਤੁਹਾਡੀ ਅੰਕਲ ਜੀ ਐਜੂਕੇਸ਼ਨ ਦੀ ਗੱਲ ਕਰੀਏ ਤਾਂ ਕੀ ਕੁਆਲੀਫਿਕੇਸ਼ਨ ਹੈ ਜੀ ਤੁਹਾਡੀ?
ਹਾਂ, ਐਜੂਕੇਸ਼ਨ ਮੇਰੀ ਇਸ ਤਰ੍ਹਾਂ ਹੈ ਜੀ ਵੀ ਮੈਂ ਉਹਨਾਂ ਦਿਨਾਂ 'ਚ ਅੱਜ ਕੱਲ੍ਹ ਜਿੱਦਾਂ ਹੈਗੀ ਦਸਵੀਂ ਜਾਂ ਬਾਰ੍ਹਵੀਂ ਵਗੈਰਾ, ਉਹਨਾਂ ਦਿਨਾਂ ਹਾਇਰ ਸੈਕੰਡਰੀ ਸੀ। ਮੈਂ ਹਾਇਰ ਸੈਕੰਡਰੀ ਸਕੂਲ ਜਿਹੜਾ S D higher secondary school Hoshiarpur, ਉੱਥੋਂ ਮੈਂ ਆਪਣੀ ਜਿਹੜੀ ਵਿੱਦਿਆ ਜਿਹੜੀ ਆ ਉਹ ਪ੍ਰਾਇਮਰੀ ਉੱਥੋਂ ਹਾਸਲ ਕੀਤੀ ਹੈ। ਹਾਂਜੀ, ਪਹਿਲੀ ਤੋਂ ਲੈ ਕੇ। ਹਾਂਜੀ,
ਤੇ ਹੁਣ ਤੱਕ ਕਿੰਨੀਆਂ ਕਿਤਾਬਾਂ ਜਿਹੜੀਆਂ ਤੁਹਾਡੇ ਵੱਲੋਂ ਲਿਖੀਆਂ ਜਾ ਚੁੱਕੀਆਂ?
ਮੇਰੀਆਂ ਜਿਹੜੀਆਂ ਹੁਣ ਤੱਕ ਜਿਹੜੀਆਂ ਅਨੁਵਾਦਿਤ ਆ ਜਾਂ ਮੇਰੀ ਆਪਣੇ ਲਿਖੀਆਂ, ਉਹਨਾਂ ਦੇ ਤੇਰ੍ਹਾਂ ਚੌਦਾਂ ਜਿਹੜੀ ਆ ਮੇਰੀ ਹੈਗੀ ਆ ਉਹ ਉਹ ਜਿਹੜੀ ਸੰਖਿਆ ਇਹ ਹੈਗੀ ਹੈ ਜੀ। ਹਾਂਜੀ,
ਤੇ ਤੁਹਾਡੇ ਵੱਲੋਂ ਜਿਹੜੀਆਂ ਇਹ ਕਿਤਾਬਾਂ ਲਿਖੀਆਂ ਗਈਆਂ ਨੇ, ਤੁਸੀਂ ਉੱਘੇ ਲੇਖਕ ਵੀ ਹੋ, ਤਾਂ ਕਿਸ ਆਧਾਰਿਤ ਨੇ ਜੀ, ਕਿਹਨਾਂ ਵਿਸ਼ਿਆਂ ਤੇ ਤੁਹਾਡੇ ਵੱਲੋਂ ਕਿਤਾਬਾਂ ਲਿਖੀਆਂ ਗਈਆਂ ਨੇ?
ਹਾਂ, ਵੈਸੇ ਤਾਂ ਅੱਜ ਕੱਲ੍ਹ ਤਾਂ ਇਸ ਤਰ੍ਹਾਂ ਹੈ ਵੀ ਅੱਜ ਕੱਲ੍ਹ ਜੋ ਜੋ ਕਰੰਟ ਸੋਸ਼ਲ ਮਸਲੇ ਆ, ਉਹ ਉਹਨਾਂ ਦੇ ਉੱਪਰ ਜਿਹੜੀ ਮੇਰੀ ਕਲਮ ਆ ਉਹ ਲਗਾਤਾਰ ਚੱਲਦੀ ਹੈ, ਚਾਹੇ ਉਹ ਕਵਿਤਾ ਦੇ ਰੂਪ 'ਚ ਹੋਵੇ, ਚਾਹੇ ਉਹ ਕਹਾਣੀ ਦੇ ਰੂਪ 'ਚ ਹੋਵੇ, ਚਾਹੇ ਉਹ ਕਿਸੇ ਨਿਬੰਧ ਦੇ ਰੂਪ 'ਚ ਹੋਵੇ। ਉਹ ਅੱਜ ਦੇ ਜਿਹੜੇ ਕਰੰਟ ਮਸਲੇ ਆ, ਚਾਹੇ ਉਹ ਧਾਰਮਿਕ ਆ, ਚਾਹੇ ਸੋਸ਼ਲ ਹੈ, ਚਾਹੇ ਉਹ ਰਾਜਨੀਤਿਕ ਆ, ਅਤੇ ਉਹਦੇ ਵਿੱਚ ਜਿਹੜਾ ਆਪਣਾ ਮੇਰਾ ਆਪਣਾ ਨਜ਼ਰੀਆ ਹੁੰਦਾ ਅਤੇ ਉਹ ਉਸ ਆਧਾਰ 'ਤੇ ਜਿਹੜਾ ਮੇਰਾ ਜਿਹੜਾ ਲਿਖਤ ਆ ਉਹ ਜਿਹੜੀ ਗਾਹਾਂ ਚੱਲਦੀ ਆ। ਔਰ ਅਸੀਂ ਇੱਕ ਇੱਥੋਂ ਇੱਕ ਮੈਗਜ਼ੀਨ ਕੱਢਦੇ ਹਾਂ, ਬਹੁਤ ਧਰਮ ਪ੍ਰਚਾਰਕ, ਅਤੇ ਜੇ ਕਹੋ ਤਾਂ ਮੈਂ ਤੁਹਾਨੂੰ ਉਹਦੀ ਇੱਕ ਦਿਖਾ ਦਿੰਦਾ ਇੱਕ ਵੰਨਗੀ, ਉਹ ਇਹ ਵਾਲੀ ਹੈ। ਇਹ ਪਿਛਲੇ ਤੀਹ ਪੈਂਤੀ ਸਾਲ ਤੋਂ ਆਪਾਂ ਕੱਢ ਰਹੇ ਹਾਂ। ਮੈਂ ਅਤੇ ਸਾਡਾ ਇੱਕ ਮਿੱਤਰ ਹੈ, ਅਤੇ ਅਸੀਂ ਦੋਨੋਂ ਹੀ ਜਿਹੜਾ ਇਹਨੂੰ ਚਲਾ ਰਹੇ, ਹਿੰਦੀ ਦੇ ਵਿੱਚ ਹੈ, ਇਹ ਮੰਥਲੀ ਹੈ। ਇਹਦੇ ਵਿੱਚ ਲਗਾਤਾਰ ਕੰਟੀਨਿਊ ਲਿਖਣਾ ਮੇਰਾ ਜਿਹੜਾ ਇੱਕ ਇੱਕ ਰੂਟੀਨ ਆ। ਹਾਂਜੀ, ਇੱਕ ਇੱਕ ਅੱਧਾ ਲੇਖ ਦੇਣਾ, ਕੁਛ ਖਬਰ ਦੇਣੀ ਆ ਜਾਂ ਹੋਰ ਕੋਈ ਜਿਹੜਾ ਨਾਲ ਜੁੜਿਆ ਮਸਲਾ ਉਹ 'ਤੇ ਲਿਖਣਾ, ਇਹਦੇ ਜ ਜਾਰੀ ਜਾਰੀ ਰਹਿੰਦਾ। ਹਾਂਜੀ
ਤੁਹਾਡੇ ਵੱਲੋਂ ਤੁਸੀਂ ਦੱਸਿਆ ਕਿ ਤੇਰਾਂ ਚੌਦਾਂ ਕਿਤਾਬਾਂ ਇਹ ਤਕਰੀਬਨ ਤੁਹਾਡੇ ਵੱਲੋਂ ਲਿਖੀਆਂ ਜਾ ਚੁੱਕੀਆਂ ਨੇ, ਤਾਂ ਤੁਹਾਡੇ ਵੱਲੋਂ ਲਿਖੀਆਂ ਕਿਤਾਬਾਂ ਜਿਹੜੀਆਂ ਉਹ ਕਿਸੇ ਸਕੂਲ ਕਾਲਜਾਂ 'ਚ ਵੀ ਪੜ੍ਹਾਈਆਂ ਜਾਂਦੀਆਂ ਨੇ ਵਿਦਿਆਰਥੀਆਂ ਨੂੰ ਜੀ?
ਹਾਂਜੀ। ਹਾਂ, ਮੇਰੀ ਇੱਕ ਕਵਿਤਾ ਸੀ ਕਾਫੀ ਦੇਰ ਪਹਿਲਾਂ ਜਿਹੜੀ ਉਹ ਮੇਰੀ ਇੰਦਰਾ ਗਾਂਧੀ ਓਪਨ ਯੁਨੀਵਰਸਿਟੀ ਦੇ ਵਿੱਚ ਉਹ ਪੜ੍ਹਾਈ ਜਾ ਰਹੀ ਆ। ਉਹ ਕਵਿਤਾ ਸੀ, ਉਹਦਾ ਨਾਂ ਸੀ, ਹਿੰਦੀ ਵਿੱਚ ਕਵਿਤਾ ਸੀ ਉਹ, ਐਮ ਏ ਦੇ ਸਿਲੇਬਸ ਜਿਹੜੀ ਆ ਉਹ ਇੰਦਰਾ ਗਾਂਧੀ ਓਪਨ ਯੁਨੀਵਰਸਿਟੀ ਉਹ ਬੱਚੇ ਪੜ੍ਹ ਰਹੇ ਆ। ਉਹਦਾ ਨਾਂ ਸੀ ਆਜ ਕਾ ਏਕਲਵਯ। ਅਤੇ ਉਹਦੇ ਵਿੱਚ ਮੈਂ ਦੱਸਣ ਦੀ ਕੋਸ਼ਿਸ਼ ਕੀਤੀ ਹੈ ਵੀ ਜਿਹੜੀ ਕਿਸੇ ਦੀ ਜਿਹੜੀ ਮਿਹਨਤ ਆ ਅਤੇ ਅੱਜ ਲੁੱਟੀ ਨਹੀਂ ਜਾ ਸਕਦੀ ਔਰ ਲੁੱਟ ਹੋਣ ਦੇਣੀ ਵੀ ਨਹੀਂ ਚਾਹੀਦੀ ਹੈ। ਤਾਂ ਉਹਦਾ ਜਿਹੜਾ ਮੇਨ ਆਈਡੀਆ ਜਿਹੜਾ ਉਸ ਕਵਿਤਾ ਦਾ ਇਹ ਸੀ। ਹਾਂਜੀ।
ਠੀਕ ਆ ਅੰਕਲ ਜੀ, ਆਪਾਂ ਅਜੋਕੇ ਸਮੇਂ ਦੀ ਗੱਲ ਕਰੀਏ, ਅਜੋਕੇ ਸਮੇਂ ਦੇ ਵਿੱਚ ਕਿਸ ਤਰ੍ਹਾਂ ਜਿਹੜਾ ਕ੍ਰਾਈਮ ਵੱਧ ਰਿਹਾ ਵਾ, ਜਾਂ ਕਦੀ ਸੱਤਾਧਾਰੀ ਪਾਰਟੀ ਦੀ ਵੀ, ਕਿਸੇ ਇੱਕ ਪਾਰਟੀ ਦੀ ਨਹੀਂ, ਸਾਰੀਆਂ ਪਾਰਟੀਆਂ ਦੀ, ਰਾਜਨੀਤਿਕ ਪਾਰਟੀਆਂ ਦੀ ਗੱਲ ਕਰੀਏ ਕਿ ਆਉਣ ਵਾਲੇ ਸਮੇਂ ਦੇ ਵਿੱਚ ਵੀ ਤੁਹਾਡੇ ਵੱਲੋਂ ਮੌਜੂਦਾ ਹਾਲਾਤਾਂ 'ਤੇ ਕੋਈ ਕਿਤਾਬ ਲਿਖੀ ਜਾ ਰਹੀ ਹੈ ਜਾਂ ਪਹਿਲਾਂ ਤੁਸੀਂ ਲਿਖ ਚੁੱਕੇ ਹੋ ਇਸ ਤਰ੍ਹਾਂ ਦਾ ਵਰਤਾਰਾ ਜੋ ਅੱਜ ਵਰਤਾਂਤ ਵਾਪਰ ਰਿਹਾ ਸਾਡੇ ਸਮਾਜ ਦੇ ਵਿੱਚ, ਸਾਡੇ ਸੂਬੇ ਦੇ ਵਿੱਚ, ਸਾਡੇ ਦੇਸ਼ ਭਰ ਦੇ ਵਿੱਚ?
ਹਾਂ, ਉਹ ਲਗਾਤਾਰ ਸਾਡਾ ਲਿਖਣਾ ਜਾਰੀ ਆ ਔਰ ਜਦੋਂ ਇਹ ਲੇਖ ਅਸੀਂ ਦੇਖਦੇ ਹਾਂ ਕਿਤਾਬ ਦੇ ਇੱਕ ਰੂਪ 'ਚ ਹੋ ਗਏ ਆ ਅਤੇ ਆਪਾਂ ਉਹਨੂੰ ਉਹ ਕਿਤਾਬ ਦੇ ਰੂਪ 'ਚ ਲੈ ਆਈਦਾ ਉਹਨੂੰ, ਇਸ ਤਰ੍ਹਾਂ ਹੈ ਜੀ। ਹਾਂਜੀ, ਜੋ ਕਰੰਟ ਮਸਲੇ ਆ, ਜੋ ਚਾਹੇ ਰਾਜਨੀਤਿਕ ਆ, ਚਾਹੇ ਧਾਰਮਿਕ ਆ, ਚਾਹੇ ਸਾਡੇ ਜਿਹੜੇ ਅੰਧ ਵਿਸ਼ਵਾਸਾਂ ਨਾਲ ਜੁੜੇ ਹੋਏ ਆ ਮਸਲੇ ਆ, ਉਹਨਾਂ ਦਾ ਆਪਾਂ ਲਿਖਦੇ ਰਹੀਦਾ। ਉਹਦਾ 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 ਮਕਸਦ ਇਹੀ ਆ ਕਿ ਸਾਡਾ ਜਿਹੜਾ ਸਮਾਜ ਆ ਬਹੁਤ, ਜੇ ਆਪਾਂ ਦੂਸਰੇ ਜਿਹੜੀ ਦੁਨੀਆ ਦੇ ਦੂਸਰੇ ਸਮਾਜ ਜੇ ਆਪਾਂ ਉਹਨਾਂ ਦੀ ਤੁਲਨਾ ਕਰੀਏ ਤਾਂ ਜਿਹੜਾ ਸਾਡਾ ਸਮਾਜ ਹੈ ਕਾਫੀ ਪਿਛੜਿਆ ਹੋਇਆ। ਅਤੇ ਜਦੋਂ ਇਹਨਾਂ ਦੀ ਆਪਾਂ ਤੁਲਨਾ ਕਰਦੇ ਹਾਂ ਦੂਸਰੇ ਮੁਲਕਾਂ ਦੇ ਨਾਲ, ਦੂਸਰੇ ਸਮਾਜ ਦੇ ਨਾਲ ਜਾਂ ਯੂਰਪ ਨਾਲ ਤੁਲਨਾ ਕਰਦੇ ਹਾਂ, ਤਾਂ ਸਾਨੂੰ ਪਤਾ ਲੱਗਦਾ ਵੀ ਅਸੀਂ ਕਾਫੀ ਪਿੱਛੇ ਖੜ੍ਹੇ ਹਾਂ। ਔਰ ਇਹਦੇ ਜਿਹੜੇ ਇਸ ਰਾਹ ਦੇ ਵਿੱਚ ਅੱਗੇ ਆਉਣ ਦੇ ਵਿੱਚ ਜਿਹੜੇ ਰੋੜੇ ਆ, ਜਿਹੜੇ ਅਵਰੋਧ ਆ, ਅਸੀਂ ਉਹਨਾਂ ਦੇ ਹਟਾਉਣ ਦੀ ਗੱਲ ਕਰਦੇ ਹਾਂ। ਉਹਨਾਂ ਦੇ ਉਹਨਾਂ ਦੇ ਪ੍ਰਤੀ ਸਾਡਾ ਨਜ਼ਰੀਆ ਜਿਹੜਾ ਦ੍ਰਿਸ਼ਟੀਕੋਣ ਹੈ, ਅਸੀਂ ਚਾਹੁੰਦੇ ਵੀ ਕਮ ਸੇ ਕਮ ਅੰਧ ਵਿਸ਼ਵਾਸ ਔਰ ਸਮਾਜ ਦੇ ਵਿੱਚ ਗਲਤ ਰੀਤੀ ਰਿਵਾਜ, ਜਿਸ ਤਰ੍ਹਾਂ ਊਚ ਨੀਚ, ਕਾਸਟਿਜ਼ਮ ਹੈ, ਤੋ ਇਹਦੇ ਵਿੱਚ ਇਹਦੇ ਖਿਲਾਫ ਔਰ ਧਾਰਮਿਕ ਅੰਧਤਾ। ਵੈਸੇ ਤਾਂ ਅਸੀਂ ਸਾਰੇ ਬੰਦੇ ਧਾਰਮਿਕ ਹੀ ਹੁੰਦੇ ਹਾਂ, ਲੇਕਿਨ ਧਾਰਮਿਕ ਨੂੰ ਅਸੀਂ ਇਨਸਾਨ ਨਾਲੋਂ, ਧਰਮ ਨੂੰ ਇਨਸਾਨ ਨਾਲੋਂ ਵੱਡਾ ਮੰਨ ਲੈਣਾ ਇੱਕ ਬਹੁਤ ਇੱਕ ਸਾਨੂੰ ਅਜੀਬ ਲੱਗਦਾ ਔਰ ਲੱਗਣਾ ਚਾਹੀਦਾ। ਅਸੀਂ ਇਸ ਦੇ ਖਿਲਾਫ ਵੀ ਲਿਖਦੇ ਹਾਂ ਲਗਾਤਾਰ। ਹਾਂਜੀ, ਇਸ ਤਰ੍ਹਾਂ ਹੈ ਜੀ।
ਅੰਕਲ ਜੀ, ਅੱਜ ਦੀ ਪੀੜ੍ਹੀ ਦੀ ਗੱਲ ਕਰੀਏ, ਆਖਰੀ ਸਵਾਲ ਆ ਜੀ, ਅੱਜ ਦੀ ਪੀੜ੍ਹੀ ਹੈ ਜਿਹੜੀ ਉਹ ਮੋਬਾਈਲਾਂ ਦੇ ਵਿੱਚ ਮਸ਼ਰੂਫ ਹੋ ਕੇ ਰਹਿ ਚੁੱਕੀ ਹੈ। ਮੈਨੂੰ ਨਹੀਂ ਲੱਗਦਾ ਕਿ ਅੱਜ ਆਪਾਂ ਸੌ ਦੇ ਵਿੱਚੋਂ ਵੀਹ ਪੱਚੀ ਪਰਸੈਂਟ ਵੀ ਯੂਥ ਨੂੰ ਜਾਂ ਨੌਜਵਾਨਾਂ ਨੂੰ ਕਿਤਾਬਾਂ ਪੜ੍ਹਨ ਦੀ ਲਾਲਸਾ ਹੋਵੇਗੀ, ਉਹਨਾਂ ਨੂੰ ਸ਼ੌਂਕ ਹੋਵੇਗਾ, ਕਿਉਂਕਿ ਅੱਜ ਕੱਲ੍ਹ ਦੀ ਜਿਹੜੀ ਦੁਨੀਆ ਹੈ ਉਹ ਪੂਰੀ ਤਰ੍ਹਾਂ ਦੇ ਨਾਲ ਮੋਬਾਈਲਾਂ ਦੇ ਵਿੱਚ ਜਾਂ ਇੰਟਰਨੈਟ ਯੁੱਗ ਦੇ ਵਿੱਚ ਜਿਹੜੀ ਉਹ ਲਿਪਤ ਹੋ ਕੇ ਰਹਿ ਚੁੱਕੀ ਹੈ ਜੀ। ਕੀ ਕਹਿਣਾ ਚਾਹੁੰਦੇ ਹੋ ਤੁਸੀਂ ਉਹਨਾਂ ਨੂੰ?
ਹਾਂ, ਬਿਲਕੁਲ ਬਿਲਕੁਲ, ਇਹ ਵੈਸੇ ਵਿਚਾਰਨ ਦਾ ਵਿਸ਼ਾ ਹੈ, ਕਿਉਂਕਿ ਅੱਜ ਅਸੀਂ ਪੁਸਤਕ ਤੋਂ ਕਾਫੀ ਦੂਰ ਹੋ ਰਹੇ ਹਾਂ ਔਰ ਇਹਦਾ ਨੁਕਸਾਨ ਵੱਡਾ ਇਹ ਹੋ ਰਿਹਾ। ਔਰ ਜਦ ਕਿ ਅਸੀਂ ਦੇਖਦੇ ਹਾਂ ਵੀ ਅਸੀਂ ਜਿਹੜਾ ਸਾਡੇ ਕੋਲ ਅੱਜ ਵਿਰਸਾ, ਚਾਹੇ ਉਹ ਗੀਤਾ ਲੈ ਲਓ, ਚਾਹੇ ਰਾਮਾਇਣ ਲੈ ਲਓ, ਚਾਹੇ ਗ੍ਰੰਥ ਸਾਹਿਬ ਲੈ ਲਓ, ਇਹ ਜਿਹੜਾ ਵਿਰਸਾ ਹੈ ਪੁਸਤਕ ਦੇ ਰੂਪ ਵਿੱਚ ਸਾਡੇ ਵਿੱਚ ਸ਼ਾਮਿਲ ਆ। ਅਸੀਂ ਇਹ ਇਹਦੀ ਪੂਜਾ ਵੀ ਕਰਦੇ ਹਾਂ ਔਰ ਇਹਦੇ ਪ੍ਰਤੀ ਅਸੀਂ ਇਹਦੇ ਵਿਚਾਰਾਂ ਨੂੰ ਮੰਨਦੇ ਵੀ ਹਾਂ, ਲੇਕਿਨ ਜਿੱਥੋਂ ਤੱਕ ਸਾਡੇ ਜੀਵਨ ਦੇ ਵਿੱਚ ਇਹਨੂੰ ਐਪਲੀਕੇਬਲ ਕਰਨ ਦਾ ਜਿਹੜਾ ਸਵਾਲ ਹੈ, ਅਸੀਂ ਕੋਸਾਂ ਦੂਰ ਹਾਂ ਔਰ ਇਹ ਕੰਮ ਪੁਸਤਕ ਕਰ ਸਕਦੀ ਆ। ਔਰ ਇਹ ਹੈਰਾਨੀ ਦੀ ਵੀ ਗੱਲ ਹੈ ਔਰ ਦੁੱਖ ਦੀ ਗੱਲ ਵੀ ਹੈ ਵੀ ਅਸੀਂ ਅੱਜ ਕਿਤਾਬਾਂ ਤੋਂ ਦੂਰ ਜਾ ਕੇ ਸਮਝ ਲਓ ਉਸ ਦੁਨੀਆ ਤੋਂ ਦੂਰ ਜਾ ਰਹੇ ਹਾਂ ਜਿਹੜੀ ਦੁਨੀਆ ਸਾਨੂੰ ਗਾਹਾਂ ਵਧਣ ਦਾ ਹੱਲਾਸ਼ੇਰੀ ਦਿੰਦੀ ਆ, ਸਾਡੇ ਵਿਚਾਰਾਂ ਦੇ ਵਿੱਚ ਪਰਿਵਰਤਨ ਲਿਆਂਦੀ ਆ। ਅਸੀਂ ਦੇਖਦੇ ਹਾਂ ਵੀ ਜਿਹੜੇ ਸਾਡੇ ਮੋਬਾਈਲ ਆ ਜਾਂ ਸਾਡਾ ਹੋਰ ਇਹਨਾਂ ਜੁੜੇ ਜਿਹੜੇ ਟੀ ਵੀ ਵਗੈਰਾ ਹੈ ਜਾਂ ਪੂਰੀ ਸੂਚਨਾ ਜਿੰਨੀ ਸਾਧਨ ਹੈਗੇ ਆ, ਉਹਨਾਂ ਵਿੱਚ ਆਪਾਂ ਦੇਖਦੇ ਹਾਂ ਵੀ ਇਹ ਇਹ ਚੀਜ਼ਾਂ ਨੈਗੇਟਿਵ ਰੋਲ ਜ਼ਿਆਦਾ ਅਦਾ ਕਰ ਰਹੀਆਂ, ਸਾਨੂੰ ਸੂਚਨਾ ਦੇ ਰਹੀਆਂ। ਲੇਕਿਨ ਇੱਥੇ ਇੱਕ ਧਿਆਨ ਕਰਨ ਵਾਲੀ ਗੱਲ ਇਹ ਹੈ, ਸਾਨੂੰ ਸੂਚਨਾ ਜ਼ਰੂਰ ਮਿਲਦੀ ਆ, ਲੇਕਿਨ ਸਾਨੂੰ ਜਿਹੜੇ ਸਾਡੇ ਦਿਮਾਗ ਦੇ ਵਿੱਚ ਇੱਕ ਵਿਦਵਤਾ ਜਾਂ ਇੱਕ ਗਿਆਨ ਜਾਂ ਜ਼ਿੰਦਗੀ ਦੇ ਪ੍ਰਤੀ ਸਾਡੀ ਅਪਰੋਚ ਆ, ਉਹਦੇ ਪ੍ਰਤੀ ਸਾਨੂੰ ਬਹੁਤ ਦੂਰ ਕਰ ਰਹੀਆਂ। ਸਾਡੇ ਵਿੱਚ ਕੋਈ ਸੰਵੇਦਨਾਵਾਂ ਨਹੀਂ ਆ। ਕਿਤੇ ਐਕਸੀਡੈਂਟ ਹੁੰਦਾ, ਕਿਤੇ ਕੋਈ ਮਰ ਰਿਹਾ, ਅਸੀਂ ਮੋਬਾਈਲ ਲੈ ਕੇ ਉਹਨੂੰ ਅਸੀਂ ਕਵਰ ਕਰ ਰਹੇ ਹਾਂ ਔਰ ਇਹਦੇ ਨਾਲ ਕੀ ਨੁਕਸਾਨ ਹੋ ਰਿਹਾ, ਸਾਡੇ ਅੰਦਰ ਜਿਹੜੀ ਚੀਜ਼ ਆ ਅਸੀਂ ਉਸ ਬਚਾਉਣ ਦੀ ਕੋਸ਼ਿਸ਼ ਨਹੀਂ ਕਰਦੇ ਉਸ ਬੰਦੇ ਨੂੰ। ਔਰ ਇਹ ਇਹ ਮੈਂ ਸਮਝਦਾ ਵੀ ਸਾਡੀ ਜਿਹੜੀ ਅੱਜ ਦੀ ਜਿਹੜੀ ਪ੍ਰੌਦਯੋਗਿਕੀ ਆ ਜਾਂ ਸਾਡੀ ਜਿਹੜੀ ਟੈਕਨੋਲੋਜੀ ਆ, ਇਹ ਇਹਦੇ ਵਿੱਚ ਬਹੁਤ ਵੱਡਾ ਇੱਕ ਗੈਪ ਆ, ਕਿਉਂਕਿ ਅਸੀਂ ਸਾਡੇ ਮਨ ਸੰਵੇਦਨਾਵਾਂ ਜਿਹੜੀਆਂ ਆਦਮੀ ਦੀ ਹੋਣੀ ਚਾਹੀਦੀਆਂ ਉਹ ਖਤਮ ਹੋ ਰਹੀਆਂ। ਉਹਦੀ ਜਗ੍ਹਾ ਆਪਾਂ ਕੀ ਕਰ ਰਹੇ ਹਾਂ, ਉਹ ਤਮਾਸ਼ਾ ਬਣਾ ਰਹੇ ਹਾਂ, ਉਹ ਤਮਾਸ਼ਾ ਦੇਖ ਰਹੇ ਹਾਂ, ਸਾਰੇ ਮੋਬਾਈਲ ਲੈ ਕੇ ਉਹਦੀ ਵੀਡੀਓ ਬਣਾ ਰਹੇ ਆ। ਉਹ ਬੜਾ ਹੈਰਾਨੀ ਦੀ ਗੱਲ ਆ। ਜੇ ਸਾਡੇ ਕੋਲ ਕਿਤਾਬਾਂ ਹੋਣ ਔਰ ਕਿਤਾਬਾਂ ਦੇ ਵਿੱਚ ਜੋ ਲਿਖਿਆ, ਜੋ ਹਿਊਮਨ ਵੈਲਿਊਜ਼ ਦੇ ਗੱਲ ਕੀਤੀ ਗਈ ਆ, ਗਾਹਾਂ ਵਧਣ ਦੀ ਗੱਲ ਕੀਤੀ ਗਈ ਆ, ਤਾਂ ਉਹ ਅਸੀਂ ਮੇਰੇ ਖਿਆਲ ਆਪਾਂ ਜਿਹੜਾ ਜੋ ਕਰ ਰਹੇ ਹਾਂ, ਅਸੀਂ ਇਹ 'ਤੇ ਕਮ ਸੇ ਕਮ ਵਿਚਾਰ ਤਾਂ ਕਰ ਸਕਦੇ ਹਾਂ। ਔਰ ਬਹੁਤ ਹੀ ਇਹ ਇੱਕ ਦੁੱਖ ਦੀ ਵੀ ਗੱਲ ਹੈ। ਔਰ ਆਪਣਾ ਜਿਹੜਾ ਮੇਰਾ ਵਾਰ ਵਾਰ ਇਹੀ ਕਹਿਣਾ ਹੈ, ਮੇਰੇ ਵਰਗੇ ਜਿਹੜੇ ਹੋਰ ਸਾਡੇ ਮਿੱਤਰ ਆ ਲਿਟਰੇਚਰ ਵਿੱਚ ਰੁਚੀ ਰੁਚੀ ਰੱਖਦੇ ਆ, ਵੀ ਜ਼ਿੰਦਗੀ ਦੇ ਵਿੱਚ ਜਿਸ ਬੰਦੇ ਦੇ ਕੋਲ ਲਿਟਰੇਚਰ ਨਾਲ ਜੁੜੀਆਂ ਵਿਚਾਰ ਨਹੀਂ ਹੈ, ਸਮਾਜ ਦੇ ਸਾਡੇ ਸਮਾਜ ਪਹਿਲਾਂ ਕੀ ਹੋਇਆ ਔਰ ਗਾਹਾਂ ਕੀ ਹੋਣਾ ਚਾਹੀਦਾ ਉਹਦੇ ਪ੍ਰਤੀ ਜਾਣਕਾਰੀ ਨਹੀਂ ਹੈ, ਮੈਨੂੰ ਨਹੀਂ ਲੱਗਦਾ ਵੀ ਉਹ ਅਸੀਂ ਉਹਨੂੰ ਅਸੀਂ ਪੂਰਨ ਸਮਾਜ, ਪੂਰਾ ਸਮਾਜ ਜਾਂ ਪੂਰਾ ਬੰਦਾ ਕਹਿ ਸਕਦੇ ਹਾਂ।